ਕਿਵੇਂ ਦੀ ਅੱਜ ਜੀ?
ਜੀ ਜੈ ਹਿੰਦ ਜੀ। ਅੱਜ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਰੇ ਹੀ ਸਾਡੇ ਅਫਸਰ ਤੇ SHOs ਤੇ ਇੰਚਾਰਜ ਯੂਨਿਟ ਸਾਰੇ ਬਾਹਰ ਨੇ ਤੇ ਆਪਣਾ ਪੂਰੇ ਦੁਪਹਿਰ 4 ਵਜੇ ਤੋਂ ਇੱਥੇ ਜਿਹੜੀ ਹੈਗੀ ਆ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਚੱਲ ਰਹੀ ਹੈ ਤੇ ਬੜਾ ਹੀ ਸਾਡਾ ਇੱਕ ਸਕਸੈਸਫੁਲ ਆਪਰੇਸ਼ਨ ਰਿਹਾ ਹੈ। ਜਿੱਦਾਂ ਹੁਣ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਇੱਕ ਜੰਗ ਛੇੜੀ ਹੋਈ ਹੈ ਨਸ਼ੇ ਦੇ ਖਿਲਾਫ ਤੇ ਸਟਰੀਟ ਕ੍ਰਾਈਮ ਦੇ ਖਿਲਾਫ। ਉਸੇ ਲੜੀ ਦੇ ਵਿੱਚ ਪਹਿਲੇ ਵੀ ਅਸੀਂ ਕਈ ਇਸ ਤਰੀਕੇ ਦੇ ਆਪਰੇਸ਼ਨਸ ਕੀਤੇ ਨੇ ਤੇ ਅੱਜ ਵੀ ਬਹੁਤ ਵਧੀਆ ਸਕਸੈਸਫੁਲ ਲੋਕਾਂ ਦੇ ਸਹਿਯੋਗ ਨਾਲ ਰਿਹਾ ਆਪਰੇਸ਼ਨ। ਤੇ ਹੁਣ ਤੱਕ ਅਸੀਂ 800 ਵਹੀਕਲਸ ਜਿਹੜੇ ਹੈਗੇ ਆ ਉਹ ਚੈੱਕ ਕਰ ਚੁੱਕੇ ਆ ਤੇ ਕਰੀਬ 280 ਜਿਹੜੇ ਹੈਗੇ ਆ ਟ੍ਰੈਫਿਕ ਚਲਾਨ ਕੱਟੇ ਨੇ, 8 ਮੋਟਰਸਾਈਕਲ ਇੰਪਾਊਂਡ ਕੀਤੇ ਤੇ ਕਰੀਬ 800 ਵਹੀਕਲਸ ਹੀ ਚੈੱਕ ਕੀਤੇ ਤੇ ਕਾਫੀ ਵਧੀਆ ਰਿਹਾ। ਤੇ ਅੱਗੇ ਵੀ ਹੁਣ ਵੀ ਜਿਹੜਾ ਹੈਗਾ ਆਪਣਾ ਇਹ ਆਪਰੇਸ਼ਨ ਕੰਟੀਨਿਊ ਹੈ ਤੇ ਅੱਗੇ ਜੋ ਵੀ ਫਾਈਨਲ ਫਿਗਰ ਹੋਗੀ ਉਹ ਫਿਰ ਤੁਹਾਡੇ ਨਾਲ ਵੱਖਰੇ ਤੌਰ ਤੇ ਅਸੀਂ ਸਾਂਝਾ ਕਰ ਦਾਂਗੇ। ਧੰਨਵਾਦ।
ਕਿਵੇਂ ਦੀ ਅੱਜ ਜੀ?
ਜੀ ਜੈ ਹਿੰਦ ਜੀ। ਅੱਜ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਰੇ ਹੀ ਸਾਡੇ ਅਫਸਰ ਤੇ SHOs ਤੇ ਇੰਚਾਰਜ ਯੂਨਿਟ ਸਾਰੇ ਬਾਹਰ ਨੇ ਤੇ ਆਪਣਾ ਪੂਰੇ ਦੁਪਹਿਰ 4 ਵਜੇ ਤੋਂ ਇੱਥੇ ਜਿਹੜੀ ਹੈਗੀ ਆ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਚੱਲ ਰਹੀ ਹੈ ਤੇ ਬੜਾ ਹੀ ਸਾਡਾ ਇੱਕ ਸਕਸੈਸਫੁਲ ਆਪਰੇਸ਼ਨ ਰਿਹਾ ਹੈ। ਜਿੱਦਾਂ ਹੁਣ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਇੱਕ ਜੰਗ ਛੇੜੀ ਹੋਈ ਹੈ ਨਸ਼ੇ ਦੇ ਖਿਲਾਫ ਤੇ ਸਟਰੀਟ ਕ੍ਰਾਈਮ ਦੇ ਖਿਲਾਫ। ਉਸੇ ਲੜੀ ਦੇ ਵਿੱਚ ਪਹਿਲੇ ਵੀ ਅਸੀਂ ਕਈ ਇਸ ਤਰੀਕੇ ਦੇ ਆਪਰੇਸ਼ਨਸ ਕੀਤੇ ਨੇ ਤੇ ਅੱਜ ਵੀ ਬਹੁਤ ਵਧੀਆ ਸਕਸੈਸਫੁਲ ਲੋਕਾਂ ਦੇ ਸਹਿਯੋਗ ਨਾਲ ਰਿਹਾ ਆਪਰੇਸ਼ਨ। ਤੇ ਹੁਣ ਤੱਕ ਅਸੀਂ 800 ਵਹੀਕਲਸ ਜਿਹੜੇ ਹੈਗੇ ਆ ਉਹ ਚੈੱਕ ਕਰ ਚੁੱਕੇ ਆ ਤੇ ਕਰੀਬ 280 ਜਿਹੜੇ ਹੈਗੇ ਆ ਟ੍ਰੈਫਿਕ ਚਲਾਨ ਕੱਟੇ ਨੇ, 8 ਮੋਟਰਸਾਈਕਲ ਇੰਪਾਊਂਡ ਕੀਤੇ ਤੇ ਕਰੀਬ 800 ਵਹੀਕਲਸ ਹੀ ਚੈੱਕ ਕੀਤੇ ਤੇ ਕਾਫੀ ਵਧੀਆ ਰਿਹਾ। ਤੇ ਅੱਗੇ ਵੀ ਹੁਣ ਵੀ ਜਿਹੜਾ ਹੈਗਾ ਆਪਣਾ ਇਹ ਆਪਰੇਸ਼ਨ ਕੰਟੀਨਿਊ ਹੈ ਤੇ ਅੱਗੇ ਜੋ ਵੀ ਫਾਈਨਲ ਫਿਗਰ ਹੋਗੀ ਉਹ ਫਿਰ ਤੁਹਾਡੇ ਨਾਲ ਵੱਖਰੇ ਤੌਰ ਤੇ ਅਸੀਂ ਸਾਂਝਾ ਕਰ ਦਾਂਗੇ। ਧੰਨਵਾਦ।
ਕਿਵੇਂ ਦੀ ਅੱਜ ਜੀ?
ਜੀ ਜੈ ਹਿੰਦ ਜੀ। ਅੱਜ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਰੇ ਹੀ ਸਾਡੇ ਅਫਸਰ ਤੇ SHOs ਤੇ ਇੰਚਾਰਜ ਯੂਨਿਟ ਸਾਰੇ ਬਾਹਰ ਨੇ ਤੇ ਆਪਣਾ ਪੂਰੇ ਦੁਪਹਿਰ 4 ਵਜੇ ਤੋਂ ਇੱਥੇ ਜਿਹੜੀ ਹੈਗੀ ਆ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਚੱਲ ਰਹੀ ਹੈ ਤੇ ਬੜਾ ਹੀ ਸਾਡਾ ਇੱਕ ਸਕਸੈਸਫੁਲ ਆਪਰੇਸ਼ਨ ਰਿਹਾ ਹੈ। ਜਿੱਦਾਂ ਹੁਣ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਇੱਕ ਜੰਗ ਛੇੜੀ ਹੋਈ ਹੈ ਨਸ਼ੇ ਦੇ ਖਿਲਾਫ ਤੇ ਸਟਰੀਟ ਕ੍ਰਾਈਮ ਦੇ ਖਿਲਾਫ। ਉਸੇ ਲੜੀ ਦੇ ਵਿੱਚ ਪਹਿਲੇ ਵੀ ਅਸੀਂ ਕਈ ਇਸ ਤਰੀਕੇ ਦੇ ਆਪਰੇਸ਼ਨਸ ਕੀਤੇ ਨੇ ਤੇ ਅੱਜ ਵੀ ਬਹੁਤ ਵਧੀਆ ਸਕਸੈਸਫੁਲ ਲੋਕਾਂ ਦੇ ਸਹਿਯੋਗ ਨਾਲ ਰਿਹਾ ਆਪਰੇਸ਼ਨ। ਤੇ ਹੁਣ ਤੱਕ ਅਸੀਂ 800 ਵਹੀਕਲਸ ਜਿਹੜੇ ਹੈਗੇ ਆ ਉਹ ਚੈੱਕ ਕਰ ਚੁੱਕੇ ਆ ਤੇ ਕਰੀਬ 280 ਜਿਹੜੇ ਹੈਗੇ ਆ ਟ੍ਰੈਫਿਕ ਚਲਾਨ ਕੱਟੇ ਨੇ, 8 ਮੋਟਰਸਾਈਕਲ ਇੰਪਾਊਂਡ ਕੀਤੇ ਤੇ ਕਰੀਬ 800 ਵਹੀਕਲਸ ਹੀ ਚੈੱਕ ਕੀਤੇ ਤੇ ਕਾਫੀ ਵਧੀਆ ਰਿਹਾ। ਤੇ ਅੱਗੇ ਵੀ ਹੁਣ ਵੀ ਜਿਹੜਾ ਹੈਗਾ ਆਪਣਾ ਇਹ ਆਪਰੇਸ਼ਨ ਕੰਟੀਨਿਊ ਹੈ ਤੇ ਅੱਗੇ ਜੋ ਵੀ ਫਾਈਨਲ ਫਿਗਰ ਹੋਗੀ, ਉਹ ਫਿਰ ਤੁਹਾਡੇ ਨਾਲ ਵੱਖਰੇ ਤੌਰ ਤੇ ਅਸੀਂ ਸਾਂਝਾ ਕਰ ਦਾਂਗੇ। ਧੰਨਵਾਦ।